ਤੋਂ ਭਾਰੀ ਉਤਸ਼ਾਹ ਕਾਂਗਰਸ ਦੇ ਵਰਕਰਾਂ ਦੇ ਵਿੱਚ ਲਗਾਤਾਰ ਤਸਵੀਰਾਂ ਤੁਹਾਨੂੰ ਇਸ ਵੇਲੇ ਸਪੋਰਟਸ ਕਾਲਜ ਦੇ ਬਾਹਰ ਤੋਂ ਦਿਖਾ ਰਿਹਾ। ਸਾਡੇ ਨਾਲ ਇਸ ਵੇਲੇ ਕੁਝ ਕਾਂਗਰਸ ਵਰਕਰ ਵੀ ਮੌਜੂਦ ਨੇ। ਮੈਮ, ਕਿਹੋ ਜਿਹਾ ਲੱਗ ਰਿਹਾ ਹੈ, ਕਾਂਗਰਸ ਪਾਰਟੀ ਇੱਕ ਵਾਰੀ ਫੇਰ ਦੁਬਾਰਾ ਤੋਂ ਆਪਣੀ ਸੀਟ ਦੇ ਉੱਤੇ ਹੱਕ
ਹਾਂਜੀ, ਇਸ ਵੇਲੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਬਹੁਤ ਪੰਜਾਬ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੂੰ ਸਾਡੇ ਚੰਨੀ ਸਾਹਿਬ ਨੂੰ ਜਾਂ ਸਾਡੇ ਰਾਹੁਲ ਜੀ ਨੂੰ ਮੌਕਾ ਦਿੱਤਾ ਗਿਆ ਆ, ਕਿ ਅਸੀਂ ਬਹੁਤ ਧੰਨਵਾਦ ਪੰਜਾਬ ਵਾਲੇ ਲੋਕਾਂ ਦੇ, ਪੰਜਾਬ ਲੋਕਾਂ ਦੀ ਸਰਕਾਰ ਨਹੀਂ।
ਕੰਮ ਕਿਹੜੇ ਕਰੂ ਚੰਨੀ ਜੀ? ਸਭ ਤੋਂ ਪਹਿਲਾਂ ਨਸ਼ੇ ਦਾ ਕੰਮ ਰੋਕੂਗੇ ਇੱਥੇ ਗਾ, ਬੇਰੁਜ਼ਗਾਰੀ ਉਹ ਲਿਆਊ, ਨੌਕਰੀਆਂ ਲਵਾਊਗੇ, ਹਰ ਇੱਕ ਗੱਲ ਦੜੇ ਸੱਟੇ ਦੇ ਖਿਲਾਫ ਰਹੂਗੇ।
ਸਭ ਤੋਂ ਪਹਿਲਾਂ ਨਸ਼ੇ।
ਉਹਨਾਂ ਲੋਕਾਂ ਨੂੰ ਕੀ ਜਵਾਬ ਦਵੋਗੇ ਜਿਹੜੇ ਕਹਿੰਦੇ ਸੀ ਕਿ ਚਰਨਜੀਤ ਸਿੰਘ ਚੰਨੀ ਜਲੰਧਰ ਦੇ ਨਹੀਂ ਹੈਗੇ, ਜਲੰਧਰ ਦੇ ਲੋਕਾਂ ਦੀਆਂ ਸਮੱਸਿਆਵਾਂ ਉਹ ਨਹੀਂ ਸਮਝ ਪਾ ਰਹੇ?
ਚੰਨੀ ਜੀ ਹਮੇਸ਼ਾ ਇੱਥੇ ਕੋਠੀ ਲੈ ਲਈ ਹੈ, ਇੱਥੇ ਰਹੂਗੇ। ਹਰ ਇੱਕ ਕੰਮ ਘਰ ਘਰ ਚੱਲਦੀ ਗੱਲ ਚੰਨੀ ਕਰਦਾ, ਮਸਲੇ ਹੱਲ। ਇੱਥੇ ਤੁਹਾਨੂੰ ਪਹਿਲੇ ਦਿਨ ਤੋਂ ਕਿਹਾ ਸੀ ਅਸੀਂ ਲੱਖ ਵੋਟ ਤੇ ਜਿੱਤੂਗਾ ਚੰਨੀ, ਲੱਖ ਤੋਂ ਉੱਪਰੇ ਜਿੱਤਿਆ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਡਮ ਜੀ, ਜਿੱਤ ਤਾਂ ਉਦੋਂ ਹੀ ਗਏ ਸੀਗੇ ਜਦੋਂ ਸ- ਸਾਡੀ ਕੌਮ ਨੂੰ ਲੁਧਿਆਣੇ ਵਿੱਚ ਹਰ ਥਾਂ ਦੇ ਵਿੱਚ ਉਹਨਾਂ ਨੇ ਰੋਟੀ ਦਿੱਤੀ। ਇਹ ਉਦੋਂ ਤੋਂ ਜਿੱਤ ਗਏ ਸੀ ਚੰਨੀ ਸਾਹਿਬ। ਉਦੋਂ ਹੀ ਮਿਲ ਗਏ ਸੀਗੇ ਕਿ ਸਾਡੇ ਸ਼ਹਿਰ ਦੇ ਐਮਐਲਏ ਕੀ ਐਮਪੀ ਇਹ ਬਣਨਗੇ। ਹਰ ਜਨਤਾ ਕਹਿੰਦੀ ਸੀ ਜਲੰਧਰ ਦੀ, ਲੁਧਿਆਣੇ ਦੀ, ਸਾਰੇ ਪੰਜਾਬ ਦੀ ਕਿ ਚੰਨੀ ਸਾਹਿਬ ਕੰਮ ਕਰਨ ਵਾਲੇ ਬੰਦੇ ਆ, ਉਹ ਹੀ ਜਿੱਤਣਗੇ। ਹਰ ਬੰਦੇ ਦੀ ਗਰੀਬ ਤੇ ਮਸੀਹਾ ਚੰਨੀ ਸਾਹਿਬ ਜਿੰਦਾਬਾਦ।
ਸਰ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ, ਆਪਣੀ ਸੀਟ ਉੱਤੇ ਫੇਰ ਦੁਬਾਰਾ ਤੋਂ ਕਬਜ਼ਾ ਕਰ ਦਿੱਤਾ ਗਿਆ?
ਦੇਖੋ ਜੀ, ਮੈਂ ਸਭ ਤੋਂ ਪਹਿਲੇ ਬਹੁਤ-ਬਹੁਤ ਜ- ਸਾਰੇ ਸ਼ਹਿਰ ਦਾ, ਜਲੰਧਰ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਲੋਕ ਫਤਵਾ ਸਰਦਾਰ ਚਰਨ ਸਿੰਘ ਚੰਨੀ ਦੇ ਹੱਕ ਵਿੱਚ ਦਿੱਤਾ। ਲੋਕਾਂ ਨੇ ਸਾਨੂੰ ਇਹ ਸਮਝਾਇਆ ਜਾਂ ਅਹਿਸਾਸ ਦਵਾਇਆ ਕਿ ਝੂਠ ਦਾ ਰਿਜ਼ਲਟ ਕੀ ਹੁੰਦਾ ਹੈ, ਕਿ ਤੁਸੀਂ ਭ੍ਰਿਸ਼ਟਾਚਾਰ ਜਿਹੜਾ ਫੈਲਾਉਂਦੇ ਉਹਦਾ ਕੀ ਹੁੰਦਾ ਹੈ, ਜੇ ਲੋਕਾਂ ਨਾਲ ਤੁਸੀਂ ਅਕ੍ਰਿਤਘਣ ਹੋ ਕੇ ਚੱਲਦੇ ਹੋ ਉਹਦਾ ਰਿਜ਼ਲਟ ਕੀ ਹੁੰਦਾ ਹੈ। ਮੈਂ ਲੋਕਾਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਸਰਦਾਰ ਚਰਨਜੀਤ ਸਿੰਘ ਦੇ ਹੱਕ ਦੇ ਵਿੱਚ ਐਡਾ ਵੱਡਾ ਫਤਵਾ ਦੇ ਕੇ ਸਾਨੂੰ ਮਾਣ ਬਖਸ਼ਿਆ।
ਪੰਜਾਬ ਦੇ ਵਿੱਚ ਹੋਰ ਥਾਵਾਂ ਤੇ ਵੀ ਕਾਂਗਰਸ ਲਗਾਤਾਰ ਲੀਡ ਕਰ ਰਹੀ ਹੈ।
ਦੇਖੋ, ਪੰਜਾਬ ਦੇ ਵਿੱਚ ਤਾਂ ਕਰ ਰਹੀ ਹੈ, ਤੁਸੀਂ ਸੈਂਟਰ 'ਚ ਵੀ ਨਜ਼ਰ ਮਾਰੋ ਤਾਂ ਸਾਡੇ ਮੱਲਿਕਾ ਅਰਜੁਨ ਖੜਗੇ ਸਾਹਿਬ, ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਗੱਠਜੋੜ ਜਿਹੜਾ ਹੈ ਇੱਕ ਬਹੁਤ ਵੱਡੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ ਹੈ, ਕਿਉਂਕਿ ਬੀਜੇਪੀ ਦੀ ਜਿਹੜੀਆਂ ਪਾਲਿਸੀ ਸੀਗੀਆਂ ਉਹ ਤੋਂ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਸੀ। ਇਹਨਾਂ ਨੇ ਨੈਸ਼ਨਲ ਨਹੀਂ, ਇੰਟਰਨੈਸ਼ਨਲ ਲੈਵਲ ਦੇ ਉੱਪਰ ਇਹਨਾਂ ਨੇ ਭ੍ਰਿਸ਼ਟਾਚਾਰ ਨੂੰ ਵਧਾ ਦਿੱਤਾ ਸੀਗਾ। ਸੋ ਲੋਕਾਂ ਨੇ ਇਹਨਾਂ ਨੂੰ ਅੱਜ ਅਹਿਸਾਸ ਕਰਾਤਾ ਕਿ ਜੇ ਤੁਸੀਂ ਜਨਤਾ ਦੇ ਪ੍ਰਤੀ, ਦੇਸ਼ ਦੇ ਪ੍ਰਤੀ ਤੁਸੀਂ ਵਫਾਦਾਰ ਨਹੀਂ ਹੋ ਤੇ ਲੋਕ ਜਨਤਾ ਜਨਾਰਦਨ ਹੈ, ਤੁਹਾਨੂੰ ਕਿਸੇ ਵੇਲੇ ਵੀ ਚੁੱਕ ਕੇ ਬਾਹਰ ਮਾਰ ਸਕਦੇ ਆ।
ਕੁਝ ਲੋਕਾਂ ਜਿਹਨਾਂ ਦਾ ਕਹਿਣਾ ਸੀਗਾ ਕਿ ਚਰਨਜੀਤ ਚੰਨੀ ਜਿਹੜੇ ਨੇ ਜਲੰਧਰ ਦੇ ਨਹੀਂ ਹੈ, ਜਲੰਧਰ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਉਹ ਨਹੀਂ ਸਮਝ ਪਾਣਗੇ।
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਨਾਂ ਨੇ ਸਾਰੇ ਸ਼ਹਿਰ ਦੇ ਵਿੱਚ ਚੌਂਕਾਂ ਦੇ ਵਿੱਚ ਬੜੇ ਵੱਡੇ ਵੱਡੇ ਬੋਰਡ ਬਣਾ ਕੇ ਲਾ ਦਿੱਤੇ, ਜਿਹਦੇ ਉੱਪਰ ਲਿਖਿਆ ਸੀਗਾ ਚਮਕੌਰ ਸਾਹਿਬ ਇੱਕ ਸੌ ਬਾਈ ਕਿਲੋਮੀਟਰ ਔਰ ਰਿੰਕੂ ਦਿਲਾਂ ਦੇ ਅੰਦਰ।
ਕਿੱਡੀ ਮਾੜੀ ਔਰ ਕਿੰਨੀ ਕੋਝੀ ਸਿਆਸਤ ਹੈ। ਚਮਕੌਰ ਸਾਹਿਬ ਜਿੱਥੇ ਕਿ ਐਡਾ ਵੱਡਾ ਸਿੱਖ ਇਤਿਹਾਸ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਛੋਹ ਪ੍ਰਾਪਤ ਹੈ, ਸਾਹਿਬਜ਼ਾਦਿਆਂ ਦੀ ਧਰਤੀ ਹੈ, ਤੁਸੀਂ ਆਪਣੇ ਇੱਕ ਨਿੱਜੀ ਸਵਾਰਥ ਦੇ ਵਾਸਤੇ ਚਮਕੌਰ ਸਾਹਿਬ ਨੂੰ ਇੱਕ ਸੌ ਬਾਈ ਕਿਲੋਮੀਟਰ ਦਿਖਾ ਰਹੇ ਹੋ ਔਰ ਰਿੰਕੂ ਜਿਹੜੇ ਕਿ ਦਲ ਬਦਲੂ ਹੈ, ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈਗਾ, ਉਹਨਾਂ ਨੂੰ ਤੁਸੀਂ ਦਿਲਾਂ ਦੇ ਅੰਦਰ ਦੱਸ ਰਹੇ ਹੋ। ਇਹੋ ਜਿਹੀ ਕੋਈ ਗੱਲ ਨਹੀਂ। ਸਰਦਾਰ ਚਰਨਜੀਤ ਸਿੰਘ ਚੰਨੀ ਇੱਕ ਬੜਾ ਵੱਡਾ ਵਿਜ਼ਨ ਲੈ ਕੇ ਆਏ ਨੇ। ਉਹਨਾਂ ਕੋਲ ਪੰਜਾਬ ਦੀ ਸਿਆਸਤ ਦਾ ਤਜਰਬਾ ਆ। ਬਤੌਰ ਸੀਐਮ ਜਿਹੜਾ ਹੈਗਾ ਉਹਨਾਂ ਨੇ ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਬਹੁਤ ਵੱਡੇ ਕੰਮ ਕੀਤੇ ਨੇ। ਅੱਗੋਂ ਵੀ ਉਹ ਪਹਿਲ ਦੇ ਆਧਾਰ ਤੇ ਜਲੰਧਰ ਵਾਸਤੇ ਕੰਮ ਕਰਨਗੇ।
ਤੁਸੀਂ ਸੁਸ਼ੀਲ ਕੁਮਾਰ ਰਿੰਕੂ ਦੀ ਗੱਲ ਕੀਤੀ, ਲੱਗਦਾ ਹੈ ਕਿ ਜੇਕਰ ਉਹ ਪਾਰਟੀ ਨਾ ਛੱਡਦੇ ਤਾਂ ਅੱਜ ਉਹਨਾਂ ਦੀ ਜਿੱਤ ਹੁੰਦੀ?
ਸੌ ਪਰਸੈਂਟ ਹੁੰਦੀ ਜੀ। ਦੇਖੋ, ਤੁਸੀਂ ਜਦੋਂ ਇੱਕ ਕਿੱਲੇ ਤੇ ਕਹਿੰਦੇ ਨਾ ਵੀ ਜਿਹੜਾ ਡੰਗਰ ਬੰਨਿਆ ਰਵੇ ਤਾਂ ਉਹਦਾ ਮੁੱਲ ਪੈਂਦਾ ਹੈ। ਜੇ ਉਹ ਖੁੱਲ੍ਹ ਕੇ ਥਾਂ ਥਾਂ ਤੇ ਜਾਵੇਗਾ ਤੇ ਕੋਈ ਵੀ ਮਾਲਕ ਨਹੀਂ ਬਣਦਾ, ਕੋਈ ਵੀ ਉਹਦਾ ਖਿਆਲ ਨਹੀਂ ਕਰਦਾ।
ਜਦੋਂ ਕਾਂਗਰਸ ਵੱਲੋਂ ਇੱਕ ਯਾਤਰਾ ਕੱਢੀ ਗਈ ਸੀਗੀ, ਉਸ ਦੌਰਾਨ ਵੀ ਇਹ ਗੱਲ ਕਹੀ ਗਈ ਸੀ ਕਿ ਕਾਂਗਰਸ ਵਰਕਰਾਂ ਦੇ ਨਾਲ ਜਿਹਨਾਂ ਵਿਅਕਤੀ ਦੇ ਉੱਤੇ ਤੀਹ ਤੀਹ ਪਰਚੇ ਨੇ, ਉਹ ਉਹਨਾਂ ਨੂੰ ਸਮਰਥਕ ਦੇ ਰਹੇ ਨੇ।
ਦੇਖੋ, ਇਹ ਇਹ ਸਿਆਸਤ ਦੇ ਵਿੱਚ ਇਹ ਮਾੜੀਆਂ ਕੋਝੀਆਂ ਸਾਜ਼ਿਸ਼ਾਂ ਹੁੰਦੀਆਂ ਰਹਿੰਦੀਆਂ ਨੇ। ਜਿਹੜੀ ਰਾਹੁਲ ਗਾਂਧੀ ਜੀ ਦੀ ਭਾਰਤ ਜੋੜੋ ਯਾਤਰਾ ਸੀਗੀ, ਮੈਂ ਸਮਝਦਾ ਕਿ ਐਡੀ ਵੱਡੀ ਯਾਤਰਾ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਨਹੀਂ ਹੋਈ ਹੋਈ ਵੀ, ਔਰ ਉਹਦੇ ਵਿੱਚ ਐਡਾ ਵੱਡਾ ਸਮਰਥਨ ਮਿਲਣਾ, ਇੰਨਾ ਵੱਡਾ ਲੋਕਾਂ ਦਾ ਫਤਵਾ ਮਿਲਣਾ, ਮੈਂ ਸਮਝਦਾ ਉਹਨੇ ਉਹ ਉਹ ਤੁਸੀਂ ਕਾਂਗਰਸ ਦੀਆਂ ਜਿਹੜੀਆਂ ਨੀਤੀਆਂ ਨੂੰ ਲੋਕਾਂ ਨੇ ਪ੍ਰਵਾਨ ਕੀਤਾ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲਗਾਤਾਰ ਜਿਹੜੇ ਕਾਂਗਰਸ ਵਰਕਰ ਨੇ ਕਾਫੀ ਉਤਸ਼ਾਹ ਦੇ ਵਿੱਚ ਨੇ, ਲਗਾਤਾਰ ਢੋਲ ਵਜਾ ਕੇ ਜਸ਼ਨ ਮਨਾਇਆ ਜਾ ਰਿਹਾ ਹੈ ਔਰ ਕੁਝ ਹੀ ਸਮੇਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਜਨਤਾ ਨੂੰ ਸੰਬੋਧਿਤ ਕਰਨਗੇ, ਸਮਰਥਕਾਂ ਨੂੰ ਸੰਬੋਧਿਤ ਕਰਨਗੇ, ਕਿਉਂਕਿ ਲਗਾਤਾਰ ਸਮਰਥਕ ਪਹੁੰਚ ਰਹੇ ਨੇ। ਭਾਰੀ ਜਿੱਤ ਚਰਨਜੀਤ ਸਿੰਘ ਚੰਨੀ ਉਹਨਾਂ ਦੀ ਜਿਹੜੀ ਹੈ ਜਲੰਧਰ ਦੇ ਵਿੱਚੋਂ ਹੋਈ ਹੈ, ਜਿਸ ਤੋਂ ਬਾਅਦ ਕਾਂਗਰਸ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਦਿੱਤਾ ਜਾ ਰਿਹਾ ਹੈ। ਲਗਾਤਾਰ ਵਰਕਰਸ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ ਔਰ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਸਵਾਗਤ ਕਰ ਰਹੇ ਨੇ। ਭਾਜੀ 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 ਭਾਜੀ
ਉਹ ਵੇ ਸੋਨੇ ਦੇਣਾ ਵੇ ਦਿਲ ਮੰਗਣਾ, ਸੌਦਾ ਇੱਕੋ ਜਿਹਾ। ਚੰਨੀ ਸਾਹਿਬ ਨੂੰ ਅੱਜ ਜੀ ਨਾਲੇ ਮਿਲਣ ਵਧਾਈਆਂ, ਪੰਡਾਂ ਨੇ ਆਣ ਕੇ ਰੌਣਕਾਂ ਲਾਈਆਂ, ਪੰਡਾਂ ਨੇ ਆਣ ਕੇ ਰੌਣਕਾਂ ਕਰ ਵਧਿਆ ਮਿਲਣ ਵਧਾਈਆਂ। ਸੌਦਾ ਇੱਕੋ ਜਿਹਾ, ਦਿਲ ਦੇਣਾ ਵੇ ਦਿਲ ਮੰਗਣਾ, ਸੌਦਾ ਇੱਕੋ ਜਿਹਾ, ਦਿਲ ਦੇਣਾ ਵੇ ਦਿਲ ਮੰਗਣਾ, ਸੌਦਾ ਇੱਕੋ ਜਿਹਾ। ਇਹ ਬੰਨਰਾ ਤੇਰਾ ਜੁਗ ਜੁਗ ਜੀਵੇ, ਅੱਜ ਚੰਨੀ ਸਾਹਿਬ ਨੂੰ ਗੁਰਾਂ ਨੇ ਲਾਏ ਭਾਗ, ਜੀਣ ਬੱਚਿਆਂ ਦੀਆਂ ਜੋੜੀਆਂ, ਅੱਜ ਚੰਨੀ ਸਾਹਿਬ ਦਾ ਸੁਖੀ ਬਸੇ ਪਰਿਵਾਰ। ਵੇ ਸੋਨੇ ਤੇ ਕੰਗਣਾ, ਸੌਦਾ ਇੱਕੋ ਜਿਹਾ, ਦਿਲ ਦੇਣਾ ਵੇ ਦਿਲ ਮੰਗਣਾ, ਸੌਦਾ ਇੱਕੋ ਜਿਹਾ, ਦਿਲ ਦੇਣਾ ਵੇ ਦਿਲ ਮੰਗਣਾ, ਸੌਦਾ ਇੱਕੋ ਜਿਹਾ।
ਤੂੰ ਸਜਾਇਓ ਵੇ ਬਣਾ ਇਸ ਦਰਵਾਜ਼ੇ, ਹੋਈਆਂ ਖੁਸ਼ੀਆਂ ਵੱਜ ਗਏ ਵਾਜੇ, ਹੋਈਆਂ ਖੁਸ਼ੀਆਂ ਵੱਜ ਗਏ। ਅੱਜ ਚੰਨੀ ਸਾਹਿਬ ਨੂੰ ਮਿਲੇ ਨਾ ਵਧਾਈਆਂ, ਸੌਦਾ ਇੱਕੋ ਜਿਹਾ, ਦਿਲ ਦੇਣਾ ਵੇ ਦਿਲ ਮੰਗਣਾ, ਸੌਦਾ ਇੱਕੋ ਜਿਹਾ, ਦਿਲ ਦੇਣਾ ਵੇ ਦਿਲ ਮੰਗਣਾ, ਸੌਦਾ ਇੱਕੋ ਜਿਹਾ। ਲੱਖ ਲੱਖ ਵਧਾਈਆਂ ਚੰਨੀ ਸਾਹਿਬ ਨੂੰ। ਉਹਨ ਲੈ ਕੇ ਜਾ ਰਿਹਾ। ਹਾਂਜੀ।
ਕਾਂਗਰਸ ਪਾਰਟੀ ਫੇਰ ਦੁਬਾਰਾ ਤੋਂ ਆਪਣੀ ਸੀਟ ਦੇ ਉੱਤੇ ਹੱਕ ਜਤਾਉਂਦੀ ਹੋਈ ਨਜ਼ਰ ਆ ਰਹੀ ਹੈ, ਕਿਹੋ ਜਿਹਾ ਲੱਗ ਰਿਹਾ?
ਬਹੁਤ ਮਾਣ ਮਹਿਸੂਸ ਹੋ ਰਿਹਾ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਇਹ ਜਿਹੜੀ ਜਿੱਤ ਹੈ, ਇਹ ਕੋਈ ਨਾਰਮਲ ਜਿੱਤ ਨਹੀਂ ਹੈ। ਪਬਲਿਕ ਨੇ ਵਨ ਸਾਈਡਡ ਜਿਹੜਾ ਫਤਵਾ ਦੇ ਕੇ ਚੰਨੀ ਸਾਹਿਬ ਨੂੰ, ਮੈਂ ਕਹਿ ਸਕਦਾ ਵੀ ਆਪਦੇ ਸਿਰ ਦਾ ਤਾਜ ਬਣਾਇਆ।
ਕੁਝ ਸਮੇਂ ਪਹਿਲਾਂ ਪੋਸਟਰ ਜਲੰਧਰ ਦੇ ਵਿੱਚ ਲਗਾ ਦਿੱਤੇ ਗਏ ਸੀ ਕਿ ਚਮਕੌਰ ਸਾਹਿਬ ਇੱਕ ਸੌ ਵੀਹ ਕਿਲੋਮੀਟਰ ਦੂਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਵੱਲੋਂ ਪੋਸਟਰ ਲਗਾਏ ਗਏ?
ਦੇਖੋ, ਚੰਨੀ ਸਾਹਿਬ ਪੰਜਾਬ ਦੇ ਪੁੱਤ ਨੇ, ਪੰਜਾਬ ਸਾਰਾ ਉਹਨਾਂ ਦਾ, ਉਹ ਇੱਥੋਂ ਸੀਐਮ ਰਹੇ ਨੇ ਤੇ ਮੈਨੂੰ ਪੂਰਨ ਵਿਸ਼ਵਾਸ ਹੈ ਵੀ ਉਸ ਤਿੰਨ ਮਹੀਨੇ ਦਾ ਟ੍ਰੇਲਰ ਦੇਖ ਕੇ ਲੋਕ ਅਗਲੀ ਪੂਰੀ ਪੰਜ ਸਾਲ ਦੀ ਟੈਨਿਓਰ ਵੀ ਚੰਨੀ ਸਾਹਿਬ ਨੂੰ ਬਖਸ਼ਣਗੇ, ਕਿਉਂਕਿ ਜਿਹੜੇ ਕੰਮ ਇਹਨਾਂ ਨੇ ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਕਰਕੇ ਦਿਖਾਏ, ਉਹ ਲੋਕਾਂ ਲਈ ਵਾਕਈ ਦਿਲ ਛੂਹਣ ਵਾਲੇ ਸੀ। ਇੰਨਾ ਗਰਾਊਂਡ ਟੂ, ਅਸੀਂ ਲੀਡਰ ਬਹੁਤ ਦੇਖੇ ਨੇ, ਵੱਖ-ਵੱਖ ਪਾਰਟੀਆਂ ਦੇ ਦੇਖੇ ਨੇ, ਪਰ ਇੰਨਾ ਗਰਾਊਂਡ ਟੂ ਅਰਥ ਬੰਦਾ, ਇੰਨਾ ਗਰਾਊਂਡ ਟੂ ਅਰਥ ਲੀਡਰ, ਲੋਕਾਂ ਦੇ ਵਿੱਚ ਰਹਿਣ ਵਾਲਾ ਇਨਸਾਨ, ਜਲੰਧਰ ਸ਼ਹਿਰ ਦੀ ਖੁਸ਼ਕਿਸਮਤੀ ਆ, ਉਹਨਾਂ ਨੇ ਵਧੀਆ ਫੈਸਲਾ ਲਿਆ ਤੇ ਵਾਕਈ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਵੀ ਉਹ ਖੁਸ਼ੀ ਤੇ ਪ੍ਰਾਊਡ ਮਹਿਸੂਸ ਕਰਨਗੇ ਵੀ ਉਹਨਾਂ ਨੇ ਸਹੀ ਚੁਆਇਸ ਕੀਤੀ।
ਵਿਰੋਧੀਆਂ ਦਾ ਕਹਿਣਾ ਇਹ ਵੀ ਹੈ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਜਲੰਧਰ ਦੇ ਨਹੀਂ ਹੈ, ਜਲੰਧਰ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਉਹ ਨਹੀਂ ਸਮਝ ਪਾਉਣਗੇ, ਜਲੰਧਰ ਦੇ ਲੋਕਾਂ ਦੀਆਂ ਤਕਲੀਫਾਂ ਨੂੰ ਨਹੀਂ ਸਮਝ।
ਦੇਖੋ, ਉਹਨਾਂ ਦੇ ਜਿਹੜੇ ਜਠੇਰੇ ਨੇ ਉਹ ਇੱਥੇ ਜਲੰਧਰ ਦੇ ਵਿੱਚ ਹੀ ਨੇ।
ਜੀ।
ਜਦੋਂ ਉਹਨਾਂ ਦੇ ਜਠੇਰੇ ਇੱਥੇ ਨੇ, ਬੱਲਾਂ ਵਾਲੇ ਬਾਬਾ ਜੀ ਦੇ ਨਾਲ ਉਹਨਾਂ ਦਾ ਇੱਕ ਆਪਦਾ ਹੀ ਅਲੱਗ ਵਿਲੱਖਣ ਹੀ ਰਿਸ਼ਤਾ ਹੈ। ਕੋਈ ਵੀ ਕੰਮ ਸ਼ੁਰੂ ਕਰਦੇ ਨੇ, ਉੱਥੋਂ ਆਸ਼ੀਰਵਾਦ ਲੈ ਕੇ ਸ਼ੁਰੂ ਕਰਦੇ ਨੇ। ਚੰਨੀ ਸਾਹਿਬ ਨੂੰ ਨਹੀਂ ਸੀ ਪਤਾ ਵੀ ਮੈਂ ਕਿਸੇ ਵੇਲੇ ਉਰੇ ਚੋਣ ਲੜੂੰਗਾ, ਬਟ ਬੀਇੰਗ ਸੀਐਮ ਉਹਨਾਂ ਨੇ ਜੋ ਕੁਝ ਜਲੰਧਰ ਲਈ, ਆਦਮਪੁਰ ਲਈ ਜੋ ਕੰਮ ਕੀਤੇ, ਹਾਲਾਂਕਿ ਜੇ ਵਿਕਰਮ ਚੌਧਰੀ ਫਿਲੌਰ ਤੋਂ ਐਮਐਲਏ ਬਣਿਆ ਤਾਂ ਉਹਦੇ ਵਿੱਚ ਵੀ ਚੰਨੀ ਸਾਹਿਬ ਦਾ ਯੋਗਦਾਨ ਸੀ, ਮੰਨੇ ਚਾਹੇ ਨਾ ਮੰਨੇ। ਅੱਜ ਉਸੇ ਫਿਲੌਰ ਤੋਂ ਬਿਨਾਂ ਵਿਕਰਮ ਚੌਧਰੀ ਦੀ ਤੋਂ ਵੀਹ ਹਜ਼ਾਰ ਤੋਂ ਵੱਧ ਦੀ ਲੀਡ ਲਈ ਹੈ। ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਨੇ। ਉਹਨਾਂ ਨੇ ਅਪੀਲ ਕੀਤੀ ਸੀ ਵੀ ਮੈਂ ਸੁਦਾਮਾ ਬਣ ਕੇ ਆਇਆ, ਤੁਸੀਂ ਕ੍ਰਿਸ਼ਨ ਬਣ ਕੇ ਨਵਾਜਿਓ। ਠੀਕ ਲੋਕਾਂ ਨੇ ਉਸੇ ਤਰ੍ਹਾਂ ਮਾਣ ਬਖਸ਼ਿਆ ਤੇ ਅੱਗੇ ਤੋਂ ਸਾਨੂੰ ਪੂਰਨ ਵਿਸ਼ਵਾਸ ਹੈ ਵੀ ਲੋਕ ਨਿਰਾਸ਼ ਨਹੀਂ ਹੋਣਗੇ।
ਤੁਹਾਨੂੰ ਲੱਗਦਾ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਹੋਣਾ ਨੇ ਪਾਰਟੀ ਛੱਡ ਕੇ ਗਲਤੀ ਕੀਤੀ?
ਬਹੁਤ ਵੱਡੀ ਗਲਤੀ ਹੈ। ਜਿਵੇਂ ਚੰਨੀ ਸਾਹਿਬ ਕਹਿੰਦੇ ਹੁੰਦੇ ਨੇ, ਸਾਈਕਲ ਦਾ ਵੀ ਸਟੈਂਡ ਹੁੰਦਾ। ਤੁਸੀਂ ਦੇਖੋ, ਲੋਕ ਅੱਜ ਮੰਨ ਲਓ ਆਮ ਆਦਮੀ ਦੀ ਸਰਕਾਰ ਬਣਾਈ, ਜੇ ਉਹਨਾਂ ਨੇ ਤਾਂ ਵੋਟਾਂ ਪਾਈਆਂ ਝਾੜੂ ਨੂੰ, ਜਦੋਂ ਐਮਐਲਏ ਝਾੜੂ ਉਹ ਪਾਰਟੀ ਛੱਡ ਕੇ ਹੀ ਕਿਸੇ ਹੋਰ ਪਾਰਟੀ ਚਲਿਆ, ਤੇ ਰਿੰਕੂ ਨੇ ਤਾਂ ਅੱਠ ਮਹੀਨਿਆਂ ਦੇ ਵਿੱਚ ਵਿੱਚ, ਦਸ ਮਹੀਨਿਆਂ ਦੇ ਵਿੱਚ ਵਿੱਚ ਤੀਜੀ ਪਾਰਟੀ ਬਦਲ ਲਈ, ਤਾਂ ਲੋਕ ਉਦਾਂ ਦੇ ਦਲ ਬਦਲੂਆਂ ਤੇ ਨਹੀਂ ਭਰੋਸਾ ਕਰਨਗੇ।
ਪੰਜਾਬ ਦੇ ਵਿੱਚ ਹੋਰ ਥਾਵਾਂ ਤੋਂ ਵੀ ਲਗਾਤਾਰ ਕਾਂਗਰਸ ਪਾਰਟੀ ਲੀਡ ਕਰ ਰਹੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਲੀਡ ਕਰੂਗੀ ਜੀ ਆਉਣ ਵਾਲੇ ਦਿਨਾਂ 'ਚ। ਮਤਲਬ ਅੱਜ ਹੀ ਜਿਹੜੇ ਰਿਜ਼ਲਟਸ ਆ ਰਹੇ ਨੇ, ਕਾਂਗਰਸ ਪੰਜਾਬ ਦੇ ਵਿੱਚ ਇੱਕ ਉਹ ਪਾਰਟੀ ਹੈ ਜਿਹਨੇ ਸਭ ਤੋਂ ਵੱਧ ਸੀਟਾਂ ਲੈ ਕੇ ਜਾਣੀਆਂ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਸਾਹਿਬਾਨ ਨੇ, ਸਾਰਿਆਂ ਵਿੱਚ ਭਾਰੀ ਉਤਸ਼ਾਹ ਹੈ। ਚਰਨਜੀਤ ਸਿੰਘ ਚੰਨੀ ਨੂੰ ਮੁਬਾਰਕਬਾਦ ਦੇਣ ਦੇ ਲਈ ਲਗਾਤਾਰ ਇੱਥੇ ਵਰਕਰਸ ਔਰ ਵਲੰਟੀਅਰਸ ਇਕੱਠੇ ਹੋ ਰਹੇ ਨੇ। ਕੈਮਰਾ ਪਰਸਨ ਮਨੀਸ਼ ਨਾਲ ਭਾਵਨਾ, ਜਲੰਧਰ।